ਭਾਈ ਦੇਖੋ, 2-2 3-3 ਸਾਲ ਦੇ ਟੈਂਡਰ ਹੋਣ ਤੋਂ ਬਾਅਦ ਸਾਰੇ ਠੇਕੇਦਾਰ ਆ ਕੇ ਇੱਥੇ ਬੈਠੇ ਨੇ, ਕੰਮ ਹੋ ਨਹੀਂ ਰਿਹਾ, ਅਗਲਿਆਂ ਨੂੰ ਖਰਚੇ ਪੈ ਰਹੇ ਨੇ, ਸਟਾਫ ਸਾਰੇ ਬੈਠੇ ਨੇ, ਉਹ ਤਾਂ ਕਹਿਣਗੇ ਉਹ ਤਾਂ ਹਾਈ ਕੋਰਟ ਅਥਾਰਟੀ ਨਾਲ।
ਤੁਸੀਂ ਗਡਕਰੀ ਸਾਹਿਬ ਨੂੰ ਮਿਲੇ ਸੀ?
ਅਸੀਂ ਤਾਂ ਮਿਲੇ ਉਦੋਂ, ਮੈਂ ਸੀ ਕੁਦਰਤੀ ਸੁੱਖੀ ਆਪਣੇ ਜਿਹੜੇ ਡਿਪਟੀ CM ਉਹ ਸਨ ਨਾਲ ਸੁਖਜਿੰਦਰ ਰੰਧਾਵਾ ਜੀ, ਉਹਨਾਂ ਸਾਡੇ ਮੂੰਹ ਤੇ ਕਿਹਾ ਵੀ ਉਹਨੂੰ ਸਮਝਾਓ ਕੁਛ, ਉਹ ਜਾਓ, ਜੇ ਨਹੀਂ ਕਰਨੇ ਤਾਂ ਮੈਂ ਬੰਦ ਕਰ ਦੇਣਾ ਸਾਰਾ ਕੁਛ ਹੀ।
ਗਡਕਰੀ ਸਾਹਿਬ ਨੂੰ ਮਿਲੇ? ਉਹਨਾਂ ਕਹਿ ਹੀ ਦਿੱਤਾ ਬੰਦ ਕਰ ਦੇਣੇ।
ਨਹੀਂ, ਉਹ ਤਾਂ ਬਾਅਦ ਚ ਉਹਨਾਂ ਨੂੰ
ਉਹਨਾਂ ਨੇ ਇਹ ਵੀ ਕਿਹਾ ਸੀ ਅੱਗੇ ਵੀ ਨਹੀਂ ਦੇਣੇ ਤੁਹਾਨੂੰ ਕੋਈ ਪ੍ਰੋਜੈਕਟ।
ਭਾਈ ਗੱਲ ਨਹੀਂ ਸਮਝਦੇ। ਇੱਕ ਜਦੋਂ ਪ੍ਰੋਜੈਕਟ ਬਣਦਾ ਹੈ, ਉਹਦੀ ਕਾਸਟ ਉਦੋਂ ਗਿਣੀ ਜਾਂਦੀ ਹੈ ਵੀ ਅੱਜ ਇੰਨੇ ਪੈਸੇ ਲੱਗਣੇ ਨੇ। ਉਹ ਕੋਈ 5-5 10-10 ਸਾਲ ਬਾਅਦ ਥੋੜ੍ਹਾ ਹੀ ਕੰਮ ਹੁੰਦੇ ਆ। ਫਿਰ ਸਰਕਾਰ ਇੱਥੇ ਹੈਗੀ ਹੈ, ਕੋਈ ਦਿੱਕਤ ਨਹੀਂ ਹੈਗੀ ਲੋਕਾਂ ਨੇ। ਫਿਰ ਇਹ ਵੀ ਨਹੀਂ ਕਿ ਤੁਸੀਂ ਕੋਈ ਮਿਨੋਰਟੀ ਜੇ, ਘੱਟ ਗਿਣਤੀ ਜੇ, ਤੁਸੀਂ ਤਾਂ ਫੁੱਲ ਮੈਜੋਰਟੀ ਹੈ ਤੁਹਾਡੇ ਕੋਲ, 92 ਤੁਸੀਂ MLA, ਡਰੀ ਜਾਂਦੇ ਜੇ ਤੁਸੀਂ ਤੇ ਪ੍ਰੋਜੈਕਟ ਨਹੀਂ ਐਕਵਾਇਰ ਕਰਦੇ, ਟਾਈਮ ਵੀ ਨਹੀਂ ਤੁਹਾਡੇ ਕੋਲ ਨਿਕਲਦਾ ਕੋਈ।
ਔਜਲਾ ਸਾਹਿਬ, ਪੈਸਾ ਸੈਂਟਰ ਗਵਰਨਮੈਂਟ ਨੇ ਦੇਣਾ ਹੈ, ਫਿਰ ਇਹ ਤੁਸੀਂ ਕਹਿ ਰਹੇ ਹੋ ਵੀ ਕੀ ਰੀਜ਼ਨ ਹੈ ਆਖਰਕਾਰ ਇਹ ਕਿਉਂ ਨਹੀਂ ਇਹ ਪ੍ਰੋਜੈਕਟਾਂ ਨੂੰ ਪੈਸਾ ਲੈ ਰਹੇ ਸੈਂਟਰ ਸਰਕਾਰ ਤੇ ਬੈਠੀ ਹੈ?
ਔਜਲਾ ਸਾਹਿਬ,
ਸਾਡੇ Amritsar, ਵੇਖੋ, ਮੈਂ ਤੇ Amritsar ਦੀ ਗੱਲ ਕਰਦਾ, Amritsar ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਸੰਜੀਦਾ ਹੀ ਨਹੀਂ ਹੈਗੇ। ਇੱਕ ਇਹ ਪ੍ਰੋਜੈਕਟ ਹੈ ਹਾਰਟੀਕਲਚਰ ਯੂਨੀਵਰਸਿਟੀ, 40 ਕਰੋੜ ਰੁਪਇਆ ਲੱਗਣਾ ਸਾਰਾ, 40-50 ਕਰੋੜ, 35 ਕਿੱਲੇ ਐਕਵਾਇਰ ਕਰਨੇ, ਸਾਰਾ ਕੁਝ ਹੋਇਆ ਪਿਆ, ਸਿਰਫ ਪੈਸੇ ਦੇ ਕੇ ਐਕਵਾਇਰ ਕਰਨੀ ਤੁਸੀਂ। ਮੈਨੂੰ 2 ਸਾਲ ਲੱਗੇ ਉਸ ਫਾਈਲ ਨੂੰ ਇੱਥੋਂ ਤੱਕ ਪਹੁੰਚਾਉਣ 'ਚ, ਪਰ ਉਹ ਦੇਣਗੇ ਤੇ ਪੈਸੇ ਐਕਵਾਇਰ ਹੋਣੇ।
ਤੁਸੀਂ ਮਿਲੇ ਮੁੱਖ ਮੰਤਰੀ Bhagwant Mann ਨੂੰ ਇਹਨਾਂ?
ਔਜਲਾ ਸਾਹਿਬ,
ਮੈਂ 3 ਵਾਰੀ ਚਿੱਠੀਆਂ ਲਿਖ ਕੇ ਬਾਈ ਹੈਂਡ ਤੇ ਮੀਡੀਆ ਰਾਹੀਂ ਵੀ ਦੇ ਚੁੱਕਾ।
ਬਟ ਇਹ ਤਾਂ ਤੁਹਾਡਾ ਬੜਾ ਫੇਵਰਟ ਪ੍ਰੋਜੈਕਟ ਸੀਗਾ, ਜਿਸ ਲਈ ਤੁਸੀਂ ਵੀ ਕਾਫੀ, ਕਿਉਂਕਿ ਪਹਿਲਾਂ ਤੇ ਰੂਟ ਪਿਛਲੇ ਪਾਸੋਂ ਕੱਢ ਦੇਣ ਲੱਗੇ ਸੀਗੇ, ਤਾਂ ਹੁਣ ਇਸ ਦੇ ਨਾਲ ਫਿਰ ਆਪਣੀ ਪਾਰਟੀ 'ਚ ਵੀ ਕੀਤੀ ਕੰਮ।
ਚਿੰਤਾ ਦੇਖੋ, ਅਸੀਂ ਇਸ ਧਰਤੀ ਨਾਲ ਜੁੜੇ ਹਾਂ, ਸਾਨੂੰ ਪਤਾ ਇਹਦੀਆਂ ਕੀ ਮੁਸ਼ਕਲਾਂ ਨੇ। ਸਾਡੀ ਇੱਕੋ ਇਕੋਨਮੀ ਦੀ ਰੀੜ੍ਹ ਦੀ ਹੱਡੀ ਹੈ ਟੂਰਿਸਟ। ਠੀਕ ਹੈ, ਬਾਕੀ ਕੰਮ ਵੀ ਕਰਾਂਗੇ, ਬਾਕੀ ਵੀ ਅਸੀਂ ਕੋਸ਼ਿਸ਼ ਕਰਨੀ ਹੈ, ਪਰ ਇਹ ਉਹ ਆ ਕਿ ਜਿਹਦਾ ਕੁਦਰਤੀ ਵਹਾਅ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਦੇ ਹੋਣ ਕਰਕੇ ਲੋਕਾਂ ਦੇ ਆਸਥਾ ਰਹਿੰਦੀ ਇੱਥੇ ਆਉਣ ਤੇ। ਸ਼੍ਰੀ ਦੁਰਗਿਆਣਾ ਤੀਰਥ ਨੇ, ਸ਼੍ਰੀ ਬਾਲਮੀਕ ਭਗਵਾਨ ਬਾਲਮੀਕ ਜੀ ਦੇ ਤੀਰਥ ਨੇ ਔਰ ਅਨੇਕਾਂ ਹੋਰ, ਔਰ ਕਰਤਾਰਪੁਰ ਸਾਹਿਬ ਦਾ ਵੱਡਾ ਤੀਰਥ ਸਥਾਨ। ਅੱਛਾ, ਉਹਨੂੰ ਜਾਂਦੀ ਰੋਡ ਜਿਹੜੀ ਹੈ, ਤੁਸੀਂ ਇੱਥੋਂ ਦੇਖ ਲਓ ਅਜਨਾਲੇ ਤੱਕ ਅਸੀਂ ਲੈ ਗਏ ਫੋਰ ਲੇਨ, ਉਹਦੇ ਵਿੱਚ ਪੈਚਿਸ ਨੇ, ਨਿੱਕੇ ਨਿੱਕੇ ਮਤਲਬ ਰੌਲੇ ਨੇ, ਇਹ ਵੀ ਨਹੀਂ ਮੁਕਾ ਸਕਦੇ। ਜੇ ਸਰਕਾਰ ਹੀ ਨਹੀਂ ਮੁਕਾ ਸਕਦੀ ਤੇ ਸਰਕਾਰ ਹੱਥ ਖੜੇ ਕਰਦੇ ਵੀ ਸਾਡੇ ਤੋਂ ਨਹੀਂ ਹੁੰਦਾ, ਫਿਰ ਬਿਆਨ ਦਿਓ
ਔਜਲਾ ਸਾਹਿਬ, ਸੱਤਾਂ ਦੇ ਵਿੱਚੋਂ ਚਾਰ ਤਾਂ ਰੱਦ ਹੋ ਚੁੱਕੇ, ਤਿੰਨ ਬਚੇ ਨੇ, ਜਿਨ੍ਹਾਂ ਚੋਂ ਇੱਕ ਤੁਹਾਡਾ ਵੀ ਬਚਿਆ। ਤੇ ਨਹੀਂ ਮਿਲਦਾ ਤੇ ਫਿਰ ਤੁਸੀਂ ਅੱਗੋਂ ਕੀ ਕਰੋਗੇ?
ਵੀ ਮੈਂ ਹੁਣ ਕੋਈ ਕਰਾਂ, ਕੋਈ ਐਜੀਟੇਸ਼ਨ ਹੀ ਹੈ ਤੇ ਇਹਨਾਂ ਦੇ ਵਿਰੁੱਧ ਕਰਾਂਗੇ, ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਆਹ ਲੋਕ ਨੇ ਜਿਹੜੇ ਕਹਿੰਦੇ ਅਸੀਂ ਤੁਹਾਡਾ ਭਲਾ ਕਰਨਾ, ਜਿਹੜਾ ਭਲਾ ਹੋਇਆ ਹੋਇਆ ਹੈ। ਤੁਸੀਂ ਤਾਂ ਕੁਝ ਵੀ ਨਹੀਂ ਕਰਨਾ, ਤੁਸੀਂ ਤਾਂ ਖਲੋ ਕੇ ਕੰਮ ਹੀ ਕਰਨਾ, ਨਾ ਤੁਸੀਂ ਪੈਸਾ ਦੇਣਾ, ਨਾ ਤੁਹਾਡੇ ਤੇ ਕੋਈ ਵੱਡੀ ਜ਼ਿੰਮੇਵਾਰੀ। ਤੁਸੀਂ ਤਾਂ ਜਿਹੜੇ ਪੈਸੇ ਆਏ ਉਹਦੇ ਨਾਲ ਜ਼ਮੀਨ ਐਕਵਾਇਰ ਕਰਨੀ ਹੈ, ਤੇ ਜਿਹੜੇ ਲੋਕ ਜ਼ਮੀਨ ਐਕਵਾਇਰ ਨਹੀਂ ਕਰਕੇ ਦੇ ਸਕਦੇ।
ਪੈਸੇ ਵਰਤੇ ਤਾਂ ਨਹੀਂ ਗਏ ਕਿਸੇ ਹੋਰ ਪਾਸੇ?
ਨਹੀਂ, ਇਹ ਪੈਸੇ ਨਹੀਂ ਵਰਤੇ ਜਾ ਸਕਦੇ ਵੀ ਇਹ ਕੋਈ ਬਲੇਮ ਵਾਲੀ ਗੇਮ ਨਹੀਂ। ਇਹ ਬੰਦੇ ਜਿਹੜੇ ਜ਼ਮੀਨ ਐਕਵਾਇਰ ਨਹੀਂ ਕਰਕੇ ਦੇ ਸਕਦੇ, ਫਿਰ ਉਹਨਾਂ ਦੇ ਕੀ ਆਸਰਾ? ਕੋਈ ਬਾਰਡਰ ਤੇ ਦੇਖੋ, ਇੱਕ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ, ਇੱਕ ਰਿੰਗ ਰੋਡ ਸਾਡਾ ਜਿਹੜਾ Amritsar ਦੀ, ਮੈਂ ਸਮਝਦਾ ਕਿ ਬੈਕਬੋਨ ਬਣੇਗੀ ਆਉਣ ਵਾਲੇ ਸਮੇਂ ਜਿਹੜਾ ਐਕਸਪ੍ਰੈਸਵੇ, ਉਹਦੀ ਜੇ ਤੁਸੀਂ ਉਹ ਵੀ ਨਹੀਂ ਸਾਡਾ ਐਕਵਾਇਰ ਕਰਕੇ ਦੇ ਸਕਦੇ, ਹਾਰਟੀਕਲਚਰ ਯੂਨੀਵਰਸਿਟੀ ਤੁਸੀਂ ਨਹੀਂ ਸਾਨੂੰ ਉਹਦੇ ਪੈਸੇ ਐਕਵਾਇਰ ਕਰਕੇ ਜ਼ਮੀਨ ਦੇ ਸਕਦੇ, ਉਹ ਵੀ ਪੈਸੇ ਸੈਂਟਰ ਨੇ ਲਾਉਣੇ ਆ।
ਪੱਟੀ ਮਖੂ ਲਿੰਕ ਤੁਸੀਂ ਐਕਵਾਇਰ ਕਰਕੇ ਨਹੀਂ ਦੇ ਸਕਦੇ, ਉਹਦੇ ਪੈਸੇ ਵੀ ਸੈਂਟਰ ਨੇ ਲਾਉਣੇ ਆ, ਜਿਹਦਾ ਸਾਨੂੰ ਸਿੱਧਾ ਫਾਇਦਾ ਬਾਰਡਰ ਏਰੀਏ ਨੂੰ ਆ, ਤੇ ਫਿਰ ਤੁਸੀਂ ਦੇਸ਼ ਸਾਨੂੰ ਕੀ ਦੱਸ ਸਕਦੇ ਜੀ?
ਸਰ, ਡਿਵੈਲਪਮੈਂਟ ਨਹੀਂ ਹੈ, ਲਾਅ ਆਰਡਰ ਨਹੀਂ ਹੈ, ਤੁਸੀਂ ਸਮਝਦੇ ਸਰਕਾਰ ਸਕਸ਼ਮ ਨਹੀਂ ਹੈ?
ਜੇ ਸਰਕਾਰ ਸਕਸ਼ਮ ਹੋਵੇ ਤਾਂ ਜੇ ਸਾਨੂੰ ਪੀਸੀ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ। ਔਰ ਅਸੀਂ ਕੋਈ ਰੋਜ਼ ਇਲਜ਼ਾਮਬਾਜ਼ੀ ਨਹੀਂ ਕਰਦੇ। ਅਸੀਂ ਮਤਲਬ ਹੁਣ ਸਿਰਾ ਹੋ ਗਿਆ ਇਸ ਗੱਲ ਦਾ ਕਿ ਉਹ ਬੰਦ ਕਰਨ ਜਾ ਰਹੇ ਸਾਰੇ ਪ੍ਰੋਜੈਕਟ, ਤੇ ਤਦ ਆ ਕੇ ਸਾਨੂੰ।
ਬਟ ਕੱਲ ਸੀਐਮ ਸਾਹਿਬ ਨੇ ਇਹ ਵੀ ਕਹਿਤਾ ਕਿ ਮੈਂ ਆਪਣੇ ਹੱਥ 'ਚ ਲੈ ਲਿਆ ਪ੍ਰੋਜੈਕਟ, ਹੁਣ ਮੈਂ ਕਰਦਾ ਇਸ ਨੂੰ ਡੀਲ। ਇੱਦਾਂ ਕੀ ਕਹੋਗੇ?
ਮੈਂ ਨਾ ਜੀ, ਉਹ ਕਹਿ ਰਹੇ ਨਾ, ਤੁਹਾਡੇ ਸਾਹਮਣੇ 2 ਮਹੀਨੇ ਲੰਘਣੇ ਹੀ ਹੈ, ਉਹਦੇ ਇਲੈਕਸ਼ਨਾਂ 'ਚ ਫਿਰ ਹਰਿਆਣੇ ਚਲੇ ਗਏ ਨੇ। ਉਹਨਾਂ ਨੂੰ ਤੇ ਆ ਕੇ Amritsar ਬਹਿਣਾ ਚਾਹੀਦਾ, ਇਕੱਲੇ ਇਕੱਲੇ ਜ਼ਿਲ੍ਹੇ 'ਚ ਕਰਦੇ ਬਹਿ ਕੇ ਗੱਲ।